ਓਕੇ, ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅਸੀਂ ਕੰਮ ਚਲਾਇਆ ਪਾਣੀ ਦੀ ਨਿਕਾਸੀ ਵਾਸਤੇ ਢਾਣੀ ਦੇ ਵਿੱਚੋਂ, ਤੇ ਇੱਧਰ ਆਪਣੇ ਸੜਕ ਪਾਰ ਕਰੂਗਾ ਪਾਣੀ, ਘੱਟੋ ਘੱਟ ਇਹ ਹੋਊਗਾ ਸੱਤ ਅੱਠ ਸੌ ਫੁੱਟ ਲੰਬਾਈ ਚ, ਨਾ ਉਹ।
ਹੂੰ ਹੋ
ਤੇ ਜਿਹੜਾ ਮੈਨੂੰ ਸ਼ੱਕ ਸੀਗਾ ਵੀ ਯਾਰ ਮੈਂ ਓਨਾ ਚਿਰ ਅਫਸਰ ਦੇਖਣ ਚ ਨਾ ਦੇਖਣ, ਪਹਿਲਾਂ ਆਪਾਂ ਆਪਦੇ ਚੈੱਕ ਕਰੀਏ ਵੀ ਕਈ ਵਾਰੀ ਡੱਗੀਆਂ ਲੀਕ ਹੋ ਜਾਂਦੀਆਂ ਜਾਂ। ਇੱਧਰ ਮਾਰੋ ਕੈਮਰਾਮੈਨ ਨੂੰ ਕਹਿਣਾ, ਆਹ ਡੱਗੀ ਦੇਖੋ ਬਿਲਕੁਲ ਸੁੱਕੀ ਪਈ ਆ, ਪਾਣੀ ਵੀ ਹੈ, ਤੇ ਮੈਂ ਨਾ ਇਹਨੂੰ ਆਪਦੇ ਹਿਸਾਬ ਦੇ ਨਾਲ ਚੈੱਕ ਕਰਾਂ। ਆਹ ਦੇਖੋ, ਜਮਾ ਪੂਰਾ ਤਸੱਲੀ ਦੇ ਨਾਲ ਕੰਮ ਕਰਵਾ ਰਹੇ ਆ ਬਾਈ, ਕੋਈ ਦਿੱਕਤ ਨਹੀਂ। ਆਹ ਦੇਖੋ, ਆਹ ਪਾਈਪ ਆ, ਇਹ ਇਹਦੇ ਥੱਲੇ ਪਾਈਪ ਆ। ਆਹ ਦੇਖੋ ਗਿੱਲੀ ਆ ਹਜੇ ਤੱਕ। ਇਹ ਨਾਲ ਮੇਰੇ ਮਿਸਤਰੀ ਸਾਹਿਬ ਖੜੇ ਆ। ਮਿਸਤਰੀ ਸਾਹਿਬ, ਤੁਸੀਂ ਇਹ ਜਿਹੜਾ ਇਹ ਕੰਮ ਕਰਿਆ, ਕਿੰਨੇ ਇੱਕ ਦਾ ਮਸਾਲਾ ਪਾਇਆ, ਕਿਵੇਂ ਆ ਭੂਆ, ਇਹ ਖੁਸ਼ ਆ
ਹਾਂਜੀ।
ਖੁਸ਼ ਹੈ, ਖੁਸ਼ ਹਾਂ।
ਵੀ ਜਿਹੜੇ ਹਿਸਾਬ ਤੇ ਅਸੀਂ ਇਹਨੂੰ ਚੈੱਕ ਕਰਿਆ, ਇਹ ਡੱਗੀਆਂ ਸਾਡੀਆਂ ਲੀਕ ਨਹੀਂ ਹੁੰਦੀਆਂ?
ਠੀਕ ਹੈ, ਬੇਫਿਕਰ।
ਹੈ
ਜਿਵੇਂ ਅਸੀਂ ਆਂਦੇ ਸੀ ਉਵੇਂ ਸਾਡੇ ਕੰਮ ਹੋ ਰਹੇ ਆ।
ਹੈ
ਜਿਵੇਂ ਆਂਦੇ ਸੀ ਉਵੇਂ ਸਾਡੇ ਕੰਮ ਹੋਈ ਜਾਂਦੇ ਆ ਬਸ।
ਕੋਈ ਕਮੀ ਪੇਸ਼ੀ ਤਾਂ ਨਹੀਂ ਹੈ ਵੀ?
ਕੋਈ ਕਮੀ ਪੇਸ਼ੀ ਨਹੀਂ, ਕੋਈ ਕਮੀ ਪੇਸ਼ੀ ਨਹੀਂ।
ਕਈ ਵਾਰੀ ਐਂ ਹੁੰਦਾ ਵੀ ਆਹ ਲੀਕ ਜਾਂ ਮਾੜਾ ਮਟੀਰੀਅਲ ਪਾ ਰਹੇ ਆ ਜਾਂ ਕੋਈ ਦਿੱਕਤ ਆ?
ਹਾਂ, ਨਹੀਂ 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 ਨਹੀਂ, ਬਹੁਤ ਵਧੀਆ ਕੰਮ ਹੋਈ ਜਾਂਦੇ ਆ, ਠੀਕ ਠਾਕ ਕੰਮ ਵਧੀਆ ਹੁੰਦਾ।
ਹੈ ਤੇ ਦੇਖੋ ਬਾਈ, ਮੈਂ ਆਪਦੀ ਤਸੱਲੀ ਕਰੇ ਤੋਂ ਬਾਅਦ, ਜਿੰਨਾ ਚਿਰ ਚਾਹੇ ਕੰਮ ਸਰਕਾਰੀ ਹੈ ਤੇ ਚਾਹੇ ਮੇਰੇ ਘਰ ਦਾ, ਜਿੰਨਾ ਚਿਰ ਕੰਮ ਦੇ ਵਿੱਚ ਸਹੀ ਮਟੀਰੀਅਲ ਨਹੀਂ ਪਊਗਾ, ਮੈਨੂੰ ਮਨਜ਼ੂਰ ਨਹੀਂ, ਨਾ ਮੈਂ ਅੱਜ ਕਰਾਂ ਤੇ ਨਾ ਕਰਾਂ ਕੱਲ੍ਹ।
ਕੋਈ ਕਮੀ
ਕਿਉਂ ਵੀ ਮਿਸਤਰੀ ਸਾਹਿਬ?
ਠੀਕ ਹੈ ਜੀ।
ਆ ਜਾਓ ਇੱਧਰ, ਆ ਜਾਓ ਤੁਸੀਂ। ਤੁਸੀਂ ਮਿਸਤਰੀ ਸਾਹਿਬ, ਕਿੰਨੇ ਦਿਨ ਹੋ ਗਏ ਲੱਗਿਆਂ ਨੂੰ? ਤੁਸੀਂ ਐਂ ਦੱਸੋ ਵੀ ਕੋਈ ਮਸਾਲੇ ਦੀ ਕਮੀ ਆ ਜਾਂ ਕਿਸੇ ਪਾਸੇ ਹੈ ਤੁਹਾਨੂੰ?
ਨਹੀਂ ਨਹੀਂ, ਮਸਾਲੇ ਕੋਈ ਕਮੀ ਨਹੀਂ ਆ, ਓਕੇ, ਸਾਰਾ ਓਕੇ ਜਮਾ।
ਬਸ ਉਹ ਉਨੀ ਤਰੱਕੀ।
ਇੱਥੇ ਕੈਮਰਾਮੈਨ ਨੂੰ ਕਹਿੰਦਾ ਵੀ ਇੱਧਰ ਦਿਖਾਓ ਸੜਕ ਬੰਨੀ ਸਾਈਡ ਤੇ ਵੀ ਇਹ ਡੱਗੀਆਂ ਸਾਰੀਆਂ ਇਸ ਤਰ੍ਹਾਂ ਹੀ ਬਣਾਈਆਂ ਮਿਸਤਰੀ ਸਾਹਿਬ, ਜਿਹੜੀ ਅੱਜ ਮੈਂ ਚੈੱਕ ਕਰੀ ਆ, ਕਿ ਇਕੱਲੀ ਇਹੀ ਹੈ?
ਸਾਰੀ ਇਸ ਤਰ੍ਹਾਂ ਆਹੀ ਬਣੀਆਂ ਸਰ, ਇਹ ਸਾਰੀਆਂ ਹੀ ਬਣੀਆਂ ਸਾਰੀਆਂ, ਵੇਖ ਲਓ।
ਦੇਖੋ, ਮੈਂ ਸਾਰੀਆਂ ਡੱਗੀਆਂ ਚੈੱਕ ਕਰ ਰਹੀਆਂ A to Z, ਜਿੱਥੇ ਵੀ ਕੋਈ ਕਮੀ ਪੇਸ਼ੀ ਹੋਈ ਅਸੀਂ ਉੱਥੇ ਇਹਨੂੰ ਹਜੇ ਵੀ ਮਿਸਤਰੀ ਨੂੰ ਕਹਿੰਦਾ ਵੀ ਇੱਕ ਬਜਰੀ ਦਾ ਇੱਕ ਇੱਕ ਬੱਠਾ ਇਹਦੇ ਵਿੱਚ ਹੋਰ ਪਾਵੇ, ਹਨਾ, ਤੇ ਨਿਰੇ ਦਾ ਪਾ ਦੀ ਬਾਈ ਭਲਾਂ ਦੀ, ਤਾਂ ਕਿ ਇਹ ਪਾਣੀ ਨਾ ਕਿਸੇ ਪਾਸੇ ਲੀਕ ਹੋਵੇ ਮੇਰਾ ਬਾਈ, ਹੈ ਸਾਨੂੰ ਕੋਈ ਕੰਪਲੇਂਟ ਨਾ ਆਵੇ।
ਕੋਈ ਗੱਲ ਨਹੀਂ, ਨਾ ਨਾ, ਕੋਈ ਗੱਲ
ਤੇ ਬਾਈ ਦੇਖੋ ਤੁਸੀਂ ਕੰਮ, ਮੈਂ ਕੰਮ ਦੇ ਵਿੱਚ ਸ਼ਰੇਆਮ ਆ, ਇਹ ਨਹੀਂ ਹੈਗਾ ਵੀ ਕੋਈ ਉਹ ਆ, ਇੱਕ ਨੰਬਰ ਕੰਮ ਕਰਾਂਗੇ, ਤੁਹਾਡੇ ਸਾਹਮਣੇ ਰੂਬਰੂ ਕਰਾਂਗੇ।
ਆਏ ਹੁੰਦਾ ਨੀ ਵੀ ਚੱਲਦੇ ਕੰਮ 'ਚ ਤਾਂ ਕੰਮ ਆ ਵੀ।
ਨਾ ਤਾਂ ਮੈਂ ਅਪਾਰਦਰਸ਼ੀ ਕੰਮ ਕਰਾਂ, ਨਾ ਮੈਨੂੰ ਲੋੜ ਆ, ਠੀਕ ਹੈ ਨਾ? ਸਾਨੂੰ ਕੋਈ ਇਹ ਨਹੀਂ ਹੈਗਾ ਵੀ ਕੀ ਕਰਿਆ ਉਹਨੇ ਕਰਿਆ ਜਾਂ ਫਲਾਣੇ ਨੇ ਕਰਿਆ, ਮੈਨੂੰ ਕੋਈ ਦਿੱਕਤ ਨਹੀਂ। ਮੈਂ ਆਪਦਾ ਕੰਮ ਆਪਦੀ ਮਰਜ਼ੀ ਨਾਲ ਕਰਨਾ, ਠੀਕ ਆ? ਜੋ ਵੀ ਮੈਨੂੰ ਚੰਗਾ ਲੱਗੂ, ਜਿਵੇਂ ਵੀ ਲੱਗੂਗਾ, ਮੈਂ ਉਹੀ ਕਰਨਾ, ਵਧੀਆ ਕਰੂੰਗਾ, ਤਸੱਲੀ ਬਖਸ਼ ਕਰੂੰਗਾ, ਠੀਕ ਆ? ਜੇ ਤੁਹਾਨੂੰ ਕੋਈ ਡਾਊਟ ਆ, ਮੇਰੇ ਕੋਲੇ ਆ ਕੇ ਗੱਲ ਕਰ ਲੈਣਾ, ਜੇ ਮਰਜ਼ੀ ਉਹਨੂੰ ਚੈੱਕ ਕਰ ਲੈਣਾ, ਠੀਕ ਆ ਬਾਈ? ਤੇ ਆਹ ਕੰਮ ਹੈਗਾ, ਇਹ ਸਾਰੀਆਂ ਡੱਗੀਆਂ ਅਸੀਂ ਚੈੱਕ ਕਰਨੀਆਂ ਕਿਉਂਕਿ ਕਾਫੀ ਡੱਗੀਆਂ ਆਈਆਂ। ਤੇ ਸੋ ਨਾਲ ਜੁੜੇ ਰਹੋ ਤੁਸੀਂ, ਬਹੁਤ ਪਿਆਰ ਸਤਿਕਾਰ ਦਿੰਦੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।